ਹੋਈ ਹੈ ਸਰ, ਕਿਸ ਤਰ੍ਹਾਂ ਦਾ ਮਕਸਦ ਲੈ ਕੇ ਚੱਲ ਰਹੇ ਹੋ ਜੀ ਸ਼ੁਰੂਆਤ?
ਅੱਜ ਪਟਿਆਲਾ ਦੇ ਬਹੁਤ ਹੀ ਇਤਿਹਾਸਿਕ ਰਵਾਇਤੀ ਸ਼ਹਿਰ ਦੇ ਵਿੱਚ, ਕਿਉਂਕਿ ਪੰਜਾਬ ਦੇ ਵਿੱਚ ਸਕਿੱਲ ਡਿਵੈਲਪਮੈਂਟ ਦੀ ਬੜੀ ਲੋੜ ਹੈ, ਭਾਵੇਂ ਆਪਾਂ ਇਹ ਜਿਹੜੇ ਅਮਰੀਕਾ ਤੋਂ ਜਹਾਜ਼ ਭਰ ਕੇ ਆ ਰਹੇ ਹੈ ਜਾਂ ਨੌਜਵਾਨ ਨਸ਼ਿਆਂ ਦੇ ਵਿੱਚ ਜਾ ਰਹੇ ਹੈ, ਕੁਛ ਵੀ ਸਮੱਸਿਆ ਦਾ ਹੱਲ ਨੌਕਰੀ ਹੈ। ਜੇ ਆਪਾਂ ਬੱਚਿਆਂ ਨੂੰ ਇੱਥੇ ਕੋਈ ਨਾ ਕੋਈ ਹੁਨਰ ਸਿਖਾ ਕੇ, ਸਾਡਾ ਸਲੋਗਨ ਹੀ ਹੈ, "ਮੇਰਾ ਹੁਨਰ ਮੇਰੀ ਸ਼ਾਨ", ਇੱਥੇ ਕੋਈ ਨਾ ਕੋਈ ਹੁਨਰ ਸਿਖਾ ਕੇ, ਸਕਿੱਲ ਸਿਖਾ ਕੇ ਆਪਾਂ ਉਹਨਾਂ ਨੂੰ ਇੰਪਾਵਰ ਕਰ ਦਈਏ, ਨਾਲ ਹੀ ਸੌਫਟ ਸਕਿੱਲ ਸਿਖਾ ਦਈਏ ਔਰ ਉਹਨਾਂ ਦੀ ਨੌਕਰੀ ਵੀ ਲਵਾਉਣ ਦੇ ਵਿੱਚ ਮਦਦ ਕਰੀਏ, ਨੌਕਰੀ ਲਵਾ ਕੇ ਦਈਏ। ਤੇ ਅਸੀਂ ਬਹੁਤ ਸਾਲ ਪਹਿਲਾਂ ਇਹ ਬੀੜਾ ਚੁੱਕਿਆ ਸੀ। ਪਹਿਲਾਂ ਸਾਡੇ ਸਕਿੱਲ ਸੈਂਟਰ ਸਨ ਫਾਊਂਡੇਸ਼ਨ ਵੱਲੋਂ ਪਿੰਡਾਂ 'ਚ ਚੱਲਦੇ ਸੀ। ਅਸੀਂ ਵੀਹ ਹਜ਼ਾਰ ਤੋਂ ਵੀ ਜ਼ਿਆਦਾ ਆਪਣੀਆਂ ਭੈਣਾਂ ਨੂੰ ਜਿਹੜਾ ਹੈ ਉਹ ਇੰਪਾਵਰ ਕੀਤਾ। ਲੇਕਿਨ ਹੁਣ ਅਸੀਂ National Skill Development Corporation certifying agency ਹੈ ਸਕਿੱਲ ਇੰਡੀਆ ਪ੍ਰੋਗਰਾਮ, ਤੇ ਜਦੋਂ ਤੋਂ ਅਕਾਲ ਪੁਰਖ ਵਾਹਿਗੁਰੂ ਜੀ ਨੇ ਔਰ ਪੰਜਾਬੀਆਂ ਨੇ ਮੈਨੂੰ ਐਮਪੀ ਹੋਣ ਦਾ ਮਾਣ ਬਖਸ਼ਿਆ ਹੈ, ਤੇ ਮੈਂ ਇਹ ਲਹਿਰ ਹੀ ਸ਼ੁਰੂ ਕਰਤੀ ਹੈ ਸਿੱਖਿਆ ਲੰਗਰ ਦੀ, ਸਕਿੱਲ ਸਿੱਖਿਆ ਲੰਗਰ, ਕਿਉਂਕਿ ਅੰਮ੍ਰਿਤਸਰ ਸਾਹਿਬ ਵਿਖੇ ਗੁਰੂ ਨਾਨਕ ਦੇਵ ਯੂਨੀਵਰਸਿਟੀ ਦੇ ਸਾਹਮਣੇ ਸਾਡਾ ਬਹੁਤ ਵੱਡਾ ਮਲਟੀ ਸਕਿੱਲ ਡਿਵੈਲਪਮੈਂਟ ਸੈਂਟਰ ਚੱਲਦਾ ਹੈ। ਮੈਂ ਹੁਣੇ ਹੀ ਸਾਡੇ ਅੱਜ ਦੇ ਜਿਹੜੇ ਗੈਸਟ ਆਫ ਆਨਰ ਸਰਦਾਰ ਮਾਨਯੋਗ ਸਰਦਾਰ ਇਕਬਾਲ ਸਿੰਘ ਸਿੱਧੂ ਜੀ, ਡੀਆਈਜੀ ਪਟਿਆਲਾ, ਇਹਨਾਂ ਨਾਲ ਦੱਸ ਰਹੇ ਸੀ। ਮੇਰੇ ਖੱਬੇ ਪਾਸੇ ਸਾਡੇ ਸੀਈਓ ਸਰਦਾਰ ਗੁਰਬੀਰ ਸਿੰਘ ਸੰਧੂ ਜੀ ਬੈਠੇ ਹੈ। ਇਹ ਅੰਮ੍ਰਿਤਸਰ ਅਸੀਂ ਪਿਛਲੇ ਸਾਲ ਬਿਆਲੀ ਸੌ ਪੰਜਾਹ ਯੂਥ ਨੂੰ ਨੌਕਰੀ ਦੇ ਸਕੇ ਔਰ ਸਾਰੇ ਬਹੁਤ ਅੱਛੀਆਂ ਪੱਚੀ ਤੋਂ ਤੀਹ ਹਜ਼ਾਰ ਰੁਪਏ ਤੋਂ ਵੱਧ ਉਹਨਾਂ ਦੀ ਵੇਜਿਸ ਸੀ। ਜਦੋਂ ਸਿੱਧੂ ਸਾਹਿਬ ਲੁਧਿਆਣੇ ਪੋਸਟਡ ਸੀ, ਲੁਧਿਆਣੇ ਸਾਡੀ ਸਕਿੱਲ ਯੂਨੀਵਰਸਿਟੀ ਦਾ ਪੂਰਾ ਆ ਰਿਹਾ, ਕਿਉਂਕਿ ਮੈਂ ਦਸ ਆਈਟੀਆਈ ਅਡਾਪਟ ਕੀਤੇ ਹੈ ਪੰਜਾਬ 'ਚ। ਜਿਹੜਾ ਲੁਧਿਆਣਾ ਦਾ ਆਈਟੀਆਈ ਹੁਣ ਅਸੀਂ ਇਹ ਮਾਰਚ ਦੇ ਪਹਿਲੇ ਹਫਤੇ ਤੋਂ ਦਾ ਉਦਘਾਟਨ ਸੀਐਮ ਸਾਹਿਬ ਕਰਨਗੇ, ਉਹ ਭਾਰਤ ਦਾ ਸਭ ਤੋਂ ਨਵੇਕਲਾ ਆਈਟੀਆਈ ਹੋਏਗਾ, ਜਿਹਦੇ 'ਚ ਰੋਬੋਟਿਕ ਵੈਲਡਰ, ਥ੍ਰੀ ਡੀ ਪ੍ਰਿੰਟਿੰਗ ਔਰ ਇਹੋ ਜਿਹੇ ਕੋਰਸਿਸ, ਸੀਐਨਸੀ ਮਸ਼ੀਨਾਂ ਸ਼ੁਰੂ ਕੀਤੀਆਂ ਗਈਆਂ ਇੰਡਸਟਰੀ ਦੇ ਨਾਲ ਮਿਲ ਕੇ, ਜਿਹੜੀ ਲੁਧਿਆਣੇ ਦੇ ਇੰਡਸਟਰੀ ਨੇ ਪਟਿਆਲੇ ਦੇ ਕਿਹਾ। ਨਾਲ ਹੀ ਮਲਟੀ ਸਕਿੱਲ ਡਿਵੈਲਪਮੈਂਟ ਸੈਂਟਰ ਉਸੇ ਕੈਂਪਸ 'ਚ ਹੀ ਆ ਰਿਹਾ। ਨਾਲ ਹੀ ਹੁਣ ਮੈਂ ਐਮਪੀਐਲਡੀ ਚੋਂ ਇੱਕ ਕਰੋੜ ਰੁਪਈਆ ਪਰਸੋਂ ਹੀ ਦਿੱਤਾ ਹੈ। ਉੱਥੇ ਅਸੀਂ ਫੁੱਟਬਾਲ ਟਰਫ ਜਿਹੜੀ ਹੈ, ਉਹ ਗੁਰਬੀਰ ਜੀ ਆਰਟੀਫਿਸ਼ਲ ਪੂਰੀ ਟਰਫ ਬਣਾ ਬਣਵਾਤੀ, ਪੂਰਾ ਫੁੱਟਬਾਲ ਦਾ ਗਰਾਊਂਡ ਵੀ ਓਲੰਪਿਕ ਸਟੈਂਡਰਡ ਦਾ ਉੱਥੇ ਬਣਾ ਰਹੇ, ਤਾਂ ਕਿ ਇੱਕ ਆਪਣਾ ਮਾਹੌਲ ਕੀਤਾ ਜਾ ਸਕੇ। ਅੱਜ ਇਹ ਪਟਿਆਲਾ ਸੈਂਟਰ ਦਾ ਉਦਘਾਟਨ ਹੈ ਔਰ ਫਿਰ ਜਲੰਧਰ ਸਾਡਾ ਜਿਹੜਾ ਹੈ, ਉਹ ਵੀ ਵਿਸਾਖੀ ਤੇ ਅਸੀਂ ਲੈਦਰ ਕੰਪਲੈਕਸ ਦੇ ਨਾਲ ਉਹ ਵੀ ਵਿਸਾਖੀ ਤੇ ਕਰਾਂਗੇ, ਤਾਂ ਕਿ ਬੱਚਿਆਂ ਨੂੰ ਹੁਨਰ ਹੋਵੇ। ਮੈਂ ਕਹਿੰਦਾ ਜੇ ਬਾਹਰ ਵੀ ਜਾਣਾ ਤਾਂ ਕੋਈ ਹੁਨਰ ਸਿੱਖ ਕੇ ਜਾਣ।
Electrician, plumber, junior nurse, ਜੋ ਵੀ ਤਮਾਮ ਕੋਰਸਿਸ ਨੇ। ਤੇ ਇਸ ਕਰਕੇ ਜਿਹੜੀ ਹੈ ਸਕਿੱਲ ਫਾਰ ਜੌਬ, ਮੇਰਾ ਹੁਨਰ ਮੇਰੀ ਸ਼ਾਨ, ਉਹ ਹੀ ਸਾਡਾ ਮੰਤਵ ਹੈ। ਔਰ ਇਹ ਸਾਰਾ ਫ੍ਰੀ ਆਫ ਚਾਰਜ ਪੜ੍ਹਾਇਆ ਜਾਂਦਾ ਹੈ, ਇੱਕ ਇੱਕ ਪੈਸਾ ਵੀ ਕੋਈ ਸਿਕਿਉਰਿਟੀ ਨਹੀਂ, ਕੁਛ ਨਹੀਂ। ਬੱਚਿਆਂ ਨੂੰ ਚਾਹੀਦਾ, ਮੈਂ ਪਟਿਆਲਾ ਦੇ ਆਪਣੇ ਯੂਥ ਨੂੰ, ਕਿਉਂਕਿ ਮੈਂ ਵੀ ਪੰਜਾਬੀ ਯੂਨੀਵਰਸਿਟੀ ਪਟਿਆਲਾ 'ਚ ਹੀ ਪੜ੍ਹਿਆ, ਐਮ ਏ ਕੀਤੀ, ਇਸ ਲਈ ਸ਼ਹਿਰ ਨਾਲ ਬੜੀਆਂ ਯਾਦਾਂ ਜੁੜੀਆਂ। ਔਰ ਮੈਂ ਆਪਣੇ ਨੌਜਵਾਨਾਂ ਨੂੰ ਅਪੀਲ ਕਰਦਾ ਵੀ ਤੁਸੀਂ ਇੱਥੇ ਵੱਧ ਤੋਂ ਵੱਧ ਆਓ, ਫ੍ਰੀ ਹੈ, ਏਅਰ ਕੰਡੀਸ਼ਨ ਹੈ, ਫਾਈਵ ਸਟਾਰ ਟਾਈਪ। ਸਿੱਧੂ ਸਾਹਿਬ ਨੇ ਹੁਣੇ ਟੂਰ ਕੀਤਾ ਹੈ ਤੇ ਜ਼ਿਆਦਾ ਤੋਂ ਜ਼ਿਆਦਾ ਇਹਦਾ।